ਪੰਜਾਬੀਆਂ ਦਾ ਵੈਸੇ ਤਾਂ ਹਰ ਜਗ੍ਹਾ ਹੀ ਨਾਮ ਬਹੁਤ ਹੈ, ਭਾਵੇਂ ਕਿਸੇ ਦੀ ਮਾਰ ਕੁੱਟ ਕਰਨੀ ਹੋਵੇ, ਭਾਵੇਂ ਡੋਡੇ ਫੜਨੇ ਹੋਣ ਤੇ ਭਾਵੇਂ ਗੱਲ ਬਹਾਦਰੀ ਦੀ ਹੋਵੇ। ਪਰ ਮੌਂਟਰੀਅਲ 'ਚ ਉਹਨਾਂ ਨੇ ਬਹਾਦਰੀ ਦਿਖਾਈ, ਇੱਕ ਪੰਜਾਬੀ ਨੇ ਗਹਿਣਿਆਂ ਦਾ ਸਟੋਰ ਕੋਈ ਲੁੱਟਣ ਆਇਆ ਤੇ ਮੁਕਾਬਲਾ ਕੀਤਾ ਪੰਜਾਬੀ ਨੇ। ਕੀ ਸਟੋਰੀ ਹੈ ਜੀ?
ਕੈਨੇਡਾ ਦੇ ਕਿਊਬਿਕ ਸੂਬੇ ਦੇ ਸ਼ਹਿਰ ਮੌਂਟਰੀਅਲ ਵਿੱਚ ਗਹਿਣਿਆਂ ਦਾ ਸਟੋਰ ਚਲਾ ਰਿਹਾ ਪੰਜਾਬੀ ਗਗਨਜੀਤ ਸਿੰਘ ਇਸ ਵੇਲੇ ਚਰਚਾ ਵਿੱਚ ਹੈ, ਖਬਰਾਂ ਵਿੱਚ ਹੈ। ਬੀਤੇ ਸ਼ਨੀਚਰਵਾਰ ਦੀ ਗੱਲ ਹੈ ਕਿ ਸ਼ਾਮ ਦੇ ਸਾਢੇ ਕੁ ਛੇ ਵਜੇ ਇੱਕ ਕਾਰ ਜਿਹੜੀ ਸੀ ਗਗਨਜੀਤ ਸਿੰਘ ਦੇ ਗਹਿਣਿਆਂ ਦੇ ਸਟੋਰ ਵਿੱਚ ਦਰਵਾਜ਼ਾ ਤੋੜ ਕੇ ਅੰਦਰ ਆ ਵੜੀ। ਇਹ ਕੋਈ ਹਾਦਸਾ ਨਹੀਂ ਸੀ, ਐਕਸੀਡੈਂਟ ਨਹੀਂ ਸੀ, ਪਰ ਪੁਲਿਸ ਨੇ ਦੱਸਿਆ ਕਿ ਇਹ ਕਾਰ ਜਾਣ ਬੁੱਝ ਕੇ ਸਟੋਰ ਦੇ ਦਰਵਾਜ਼ੇ ਵਿੱਚ ਮਾਰੀ ਗਈ। ਦਰਵਾਜ਼ਾ ਤੋੜਨ ਤੋਂ ਬਾਅਦ ਸੀਸੀਟੀਵੀ ਦੀ ਫੁਟੇਜ ਵਿੱਚ ਦਿਸਦਾ ਹੈ ਕਿ ਤਿੰਨ ਮਾਸਕ ਪਾ ਕੇ ਵਿਅਕਤੀ ਸਟੋਰ ਵਿੱਚ ਜਾ ਰਹੇ ਨੇ ਤੇ ਫਿਰ ਬਾਕੀ ਕੈਮਰੇ ਦੀ ਅੰਦਰਲੀਆਂ ਜਿਹੜੀਆਂ ਫੁਟੇਜ ਨੇ ਉਹਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਉੱਥੇ ਜਿਹੜੇ ਲੋਕ ਨੇ ਕੰਮ ਕਰ ਰਹੇ ਨੇ ਉਹਨਾਂ 'ਚ ਰੌਲਾ ਰੱਪਾ ਪੈ ਗਿਆ, ਚੀਕ ਚਿਹਾੜਾ, ਉਹਨਾਂ ਦੀਆਂ ਸਕਰੀਮਸ, ਚੀਕਾਂ ਜਿਹੜੀਆਂ ਸੀ ਸੁਣੀਆਂ ਜਾ ਸਕਦੀਆਂ ਨੇ ਤੇ ਗਗਨਜੀਤ ਸਿੰਘ ਜਿਹੜਾ ਸਟੋਰ ਮਾਲਕ ਹੈ ਇਹਨਾਂ ਨਾਲ ਖੈਬੜਦਾ ਦੇਖਿਆ ਗਿਆ। ਇਹਨਾਂ ਲੁਟੇਰਿਆਂ ਨੇ ਕਈ ਹਥਿਆਰਾਂ ਨਾਲ ਕੇਸ ਜਿਹੜੇ ਸੀ ਜਿਨ੍ਹਾਂ ਵਿੱਚ ਗਹਿਣੇ ਵਗੈਰਾ ਟਿਕਾ ਕੇ ਰੱਖੇ ਹੋਏ ਸੀ ਉਹ ਸਾਰੇ ਤੋੜ ਕੇ, ਉਹਨਾਂ ਕੋਲ ਹੋਰ ਵੀ ਕਈ ਚੀਜ਼ਾਂ ਸੀਗੀਆਂ, ਉਹਨਾਂ ਨਾਲ ਆਪਣੇ ਬੈਗ ਭਰ ਲਏ ਤੇ ਗਗਨਜੀਤ ਸਿੰਘ ਕਹਿੰਦੇ ਨੇ ਕਿ ਛੇ ਤੋਂ ਸੱਤ ਲੱਖ ਡਾਲਰ ਦਾ ਸੋਨਾ ਤੇ ਹੋਰ ਚੀਜ਼ਾਂ ਲੁੱਟ ਲਈਆਂ ਗਈਆਂ। ਉਹ ਇਹ ਵੀ ਕਹਿੰਦੇ ਨੇ ਕਿ ਪਹਿਲੀ ਵਾਰ ਨਹੀਂ ਦੁਕਾਨ ਉਹਦੀ ਲੁੱਟ ਹੋਈ, ਜਨਵਰੀ ਵਿੱਚ ਵੀ ਇਸੇ ਤਰ੍ਹਾਂ ਹੋਇਆ, ਪਰ ਇਸ ਵਾਰੀ ਉਹਨੇ ਥੋੜ੍ਹਾ ਜਿਹਾ ਮੁਕਾਬਲਾ ਕੀਤਾ ਤੇ ਉਹਦੀਆਂ ਫੋਟੋਆਂ ਵੀ ਆਈਆਂ ਨੇ, ਸਿਰ ਤੇ ਸਰੀਰ ਦੇ ਉੱਪਰਲੇ ਹਿੱਸੇ ਵਿੱਚ ਉਸਦੇ ਸੱਟਾਂ ਵੱਜੀਆਂ ਹੋਈਆਂ ਨੇ। ਮੌਂਟਰੀਅਲ ਪੁਲਿਸ ਕਹਿੰਦੀ ਕਿ ਪਿਛਲੇ ਦਿਨਾਂ ਵਿੱਚ ਗਹਿਣਿਆਂ ਦੀਆਂ ਦੁਕਾਨਾਂ ਤੇ ਹੋਈ ਇਹ ਦੂਸਰੀ ਵੱਡੀ ਲੁੱਟ ਹੈ ਤੇ ਪਿਛਲੇ ਦਿਨਾਂ ਵਿੱਚ ਗਹਿਣਿਆਂ ਦੇ ਸਟੋਰਾਂ ਤੇ ਲੁੱਟ ਦੇ ਕੇਸ ਵਿੱਚ ਕਾਫੀ ਵਾਧਾ ਹੋਇਆ। ਤੇ ਪੁਲਿਸ ਦੇ ਬੁਲਾਰੇ ਇਹ ਵੀ ਕਹਿੰਦੇ ਨੇ ਕਿ ਕਾਰ ਦਾ ਵਰਤਿਆ ਜਾਣਾ ਇਹ ਆਮ ਨਹੀਂ ਹੈ, ਇਹ ਘੱਟ ਹੀ ਵਰਤੀ ਜਾਂਦੀ ਇਸ ਤਰ੍ਹਾਂ ਕਾਰ, ਪਰ ਨਾਲ ਉਹਨਾਂ ਸਲਾਹ ਵੀ ਦਿੱਤੀ ਹੈ ਕਿ ਲੁਟੇਰਿਆਂ ਨਾਲ ਪੰਗਾ ਨਹੀਂ ਲੈਣਾ। ਸੋ ਸਵਲੀਨ, ਇੱਥੇ ਇਹ ਗੱਲ ਯਾਦ ਰੱਖਣ ਵਾਲੀ ਹੈ ਕਿ ਅਸੀਂ ਬੱਲੇ ਬੱਲੇ ਦੇ ਵਿੱਚ ਬੜੀ ਛੇਤੀ ਪੈ ਜਾਂਦੇ ਹਾਂ, ਇਹ ਕੰਮ ਕਰਨਾ ਨਹੀਂ ਹੈ, ਜਾਨ ਤੋਂ ਵੱਧ ਕੁਝ ਵੀ ਨਹੀਂ ਹੈ ਕੈਨੇਡਾ ਦੇ ਵਿੱਚ।
ਹੂੰ ਹੂੰ ਜੀ।